ਕੀ ਸੇਵਾਦਾਰ ਬਣ ਕੇ ਤੇ ਸੇਵਾ ਕਰਨ ਨਹੀਂ ਆ ਸਕਦੇ? 7 ਜਾਣੇ ਅਸੀਂ ਟੀਮ ਮੈਂਬਰ 7 ਤੇ ਲੋੜ 17 ਜਾਣਿਆਂ ਦੀ। ਡੋਨਰਾਂ ਨੂੰ ਬੇਨਤੀ ਹੈ ਕਿ ਡੋਨਰ ਨੇ ਜਿਹੜੇ ਉਹ ਦਿਨੇ ਵੀ ਸੇਵਾ ਕਰ ਸਕਦੇ ਨੇ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਰੀਪੋਸਟ ਕਰਿਓ, ਕਮੈਂਟ ਕਰਕੇ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚਰਨਾਂ 'ਚ ਇੱਕ ਬੇਨਤੀ ਲਾਣੀ ਸੀ ਜ਼ਰੂਰੀ। ਇੱਕ ਤਾਂ ਮੈਂ ਆਪ ਹੀ ਠੀਕ ਨਹੀਂ ਹੈਗਾ, ਥੋੜ੍ਹਾ ਜਿਹਾ ਆਵਾਜ਼ ਡਾਊਨ ਹੋਏਗੀ। ਬੇਨਤੀ ਇਹ ਹੈ ਕਿ ਠੰਡ ਚੱਲ ਰਹੀ ਹੈ ਤੇ ਬਹੁਤ ਦੂਰੋਂ ਦੂਰੋਂ ਧੁੰਦਾਂ ਦੇ ਵਿੱਚ ਡੋਨਰਸ ਜਿਹੜੇ ਨੇ ਉਹ ਸੇਵਾ ਕਰਨ ਆ ਰਹੇ ਨੇ ਤੇ ਧੁੰਦਾਂ ਕਰਕੇ ਅਣਹੋਣੀਆਂ ਘਟਨਾਵਾਂ ਹੀ ਜਿਹੜੀਆਂ ਰੋਡ ਤੇ ਬਹੁਤ ਜ਼ਿਆਦਾ ਹੁੰਦੀਆਂ ਨੇ, ਉੱਤੋਂ ਸਾਡਾ ਸਮਾਂ ਵੀ ਰਾਤ ਦਾ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕੁਝ ਦਿਨਾਂ ਲਈ ਇਹ ਸੇਵਾ ਤਾਂ ਬੰਦ, ਚਲੋ ਗੁਰੂ ਮਹਾਰਾਜ ਨਾ ਕਰਾਉਣ, ਕਿਉਂਕਿ ਜਿਹੜੇ ਲੋੜਵੰਦ ਨੇ ਵਿਚਾਰੇ ਉਹ ਤਾਂ ਧੁੰਦ ਹੋਵੇ, ਠੰਡ ਹੋਵੇ, ਹਨੇਰੀ ਹੋਵੇ, ਉਹ ਆਉਣਗੇ। ਪਰ ਜਿਹੜੇ ਡੋਨਰ ਨੇ ਉਹ ਵੀ ਆ ਰਹੇ ਨੇ। ਪਰ ਮੇਰੀ ਬੇਨਤੀ ਹੈ ਕਿ ਜਿਹੜੇ ਡੋਨਰ ਦੂਰੋਂ ਆਉਂਦੇ ਨੇ, ਸ਼ਹਿਰ ਦੇ ਬਾਹਰੋਂ, ਉਹ ਥੋੜ੍ਹੇ ਦਿਨ ਅੱਜ ਰੁਕ ਜਾਣ, ਕਿਉਂਕਿ ਇੱਥੇ ਸ਼ਾਮ ਨੂੰ 8-9 ਵਜੇ ਵਜੇ ਰਾਤ ਨੂੰ ਜ਼ਿਆਦਾ ਹਨੇਰਾ ਹੋ ਜਾਂਦਾ ਤੇ ਧੁੰਦ ਵੱਧ ਜਾਂਦੀ ਹੈ। ਮੈਂ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੋਈ ਦਿਨੇ ਵੀ ਸਾਨੂੰ ਮਿਲਣਾ ਚਾਹੁੰਦਾ ਜਾਂ ਕੋਈ ਦਿਨੇ ਵੀ ਸੇਵਾ ਲਾਣਾ ਚਾਹੁੰਦਾ ਤਾਂ ਉਹ ਵੀ ਲਾ ਸਕਦਾ। ਮੇਰੀ ਇਹ ਬੇਨਤੀ ਹੈ ਡੋਨਰਾਂ ਨੂੰ ਕਿ ਦਿਨੇ ਸ਼ਾਇਦ ਮੇਰਾ ਮਿਲਾਪ ਨਾ ਹੋਵੇ ਤੁਹਾਡੇ ਨਾਲ, ਕਿਉਂਕਿ ਅਸੀਂ ਆਪਣੇ ਕੰਮਾਂ ਕਾਰਾਂ ਤੇ ਹੁੰਦੇ ਹਾਂ, ਪਰ ਸ਼ਾਮ ਨੂੰ ਤੁਸੀਂ ਫੋਰ ਐਗਜ਼ਾਮਪਲ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੰਨੇ ਮਰੀਜ਼ ਬੈਠੇ ਨੇ ਸਾਹਮਣੇ, ਇਹ ਮਰੀਜ਼ ਅਸੀਂ ਚੈੱਕ ਕਰਾਂਗੇ, ਗੱਲਬਾਤ ਕਰਾਂਗੇ, ਲਿਖਾਂਗੇ, ਇਹਨਾਂ ਦੀ ਸੇਵਾ ਤੁਸੀਂ ਦਿਨੇ ਵੀ ਕਰ ਸਕਦੇ ਹੋ ਆ ਕੇ ਸਾਡੇ ਨੰਬਰਾਂ ਤੇ ਸੰਪਰਕ ਕਰਕੇ। ਨੰਬਰ ਮੈਂ ਬੋਲ ਦੇਣਾ 78891-68849, 9688000074, ਆਹ ਦੋ ਨੰਬਰ ਨੇ ਸਾਡੇ। ਤੁਸੀਂ ਇਹਨਾਂ ਤੇ ਫੋਨ ਕਰਕੇ ਆਪਣੀ ਦਿਨੇ ਵੀ ਸੇਵਾ ਲਵਾ ਸਕਦੇ ਹੋ, ਸਵੇਰੇ, ਦੁਪਹਿਰੇ, ਸ਼ਾਮੀ। ਪਰ ਬਸ ਬੇਨਤੀ ਇਹ ਹੈ ਕਿ ਦਿਨੇ ਮੈਂ ਨਹੀਂ ਤੁਹਾਨੂੰ ਮਿਲੂੰਗਾ, ਟੀਮ ਦਾ ਮੈਂਬਰ ਕੋਈ ਮਿਲੇਗਾ, ਜਾਂ ਤੁਸੀਂ ਸਿੱਧਾ ਜਾ ਕੇ ਜਿੱਥੇ ਹਸਪੀਟਲ ਮਰੀਜ਼ ਐਡਮਿਟ ਹੈ ਜਾਂ ਜਿੱਥੋਂ ਇਲਾਜ ਚੱਲਦਾ, ਤੁਸੀਂ ਉੱਥੇ ਜਾ ਕੇ ਸੇਵਾ ਜਮ੍ਹਾਂ ਕਰਾ ਸਕਦੇ ਹੋ। ਬੋਲਿਆ ਨਹੀਂ ਜਾ ਰਿਹਾ ਯਾਰ। ਮਰੀਜ਼ਾਂ ਨੂੰ ਵੀ ਸ਼ਾਮੀ ਆਉਣਾ ਪਏਗਾ, ਕਿਉਂਕਿ ਤੁਸੀਂ ਰਸ਼ ਦੇਖ ਸਕਦੇ ਹੋ ਮਰੀਜ਼ਾਂ ਦਾ ਬਹੁਤ ਜ਼ਿਆਦਾ। ਤੇ ਚਲੋ ਗੁਰੂ ਮਹਾਰਾਜ ਕਿਰਪਾ ਕਰਨ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਸ NGO ਦੀ ਜਗ੍ਹਾ ਹੈ, ਫਾਊਂਡੇਸ਼ਨ ਹੈ, ਉਹ ਦਿਨੇ ਵੀ ਚੱਲੇਗੀ। ਤੁਸੀਂ ਜਿਵੇਂ ਦੇਖ ਹੀ ਰਹੇ ਹੋ ਜਗ੍ਹਾ ਲਿੱਤੀ ਹੈ। ਪਰ ਇਹ ਵੀਡੀਓ ਰਾਹੀਂ ਬੇਨਤੀ ਹੈ ਕਿ ਭਾਈ ਜਿਹੜੇ ਡੋਨਰ ਨੇ ਉਹ ਜ਼ਰੂਰੀ ਨਹੀਂ ਕਿ ਰਾਤ ਨੂੰ ਹੀ ਇੱਥੇ ਆਉਣਾ ਪਏਗਾ ਸੇਵਾ ਕਰਨ ਲਈ, ਤੁਸੀਂ ਦਿਨੇ ਵੀ ਸਾਨੂੰ ਕਾਲ ਕਰ ਸਕਦੇ ਹੋ। ਤੇ 7 ਤੋਂ 9, ਇੱਧਰ ਆ ਜਾ, 7 ਤੋਂ 9 ਸਾਡੀ ਟੀਮ ਇੱਥੇ ਮਿਲਦੀ ਹੈ, ਤੁਸੀਂ ਮਿਲ ਵੀ ਸਕਦੇ ਹੋ। ਤੇ ਨੰਬਰ ਸਾਡਾ ਦਿੱਤਾ ਹੋਇਆ, ਮਰੀਜ਼ ਬਹੁਤ ਜ਼ਿਆਦਾ ਨੇ, ਤੁਸੀਂ ਇਹਨਾਂ ਦੀ ਸੇਵਾ ਕਰਨ ਲਈ ਕਾਲ ਕਰ ਸਕਦੇ ਹੋ ਸਾਨੂੰ, ਤੇ ਜਿਹੜੀ ਸੇਵਾ ਉਹ ਦਿਨੇ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਸੇਵਾ ਕਰਨ ਸ਼ਾਮ ਨੂੰ ਹੀ ਇੱਥੇ ਆਉਣਾ, ਤੁਸੀਂ ਦਿਨੇ ਵੀ ਸੇਵਾ ਕਰ ਸਕਦੇ ਹੋ। ਜਿਵੇਂ ਤੁਸੀਂ ਮਰੀਜ਼ ਬੈਠੇ ਦੇਖ ਸਕਦੇ ਹੋ ਬਹੁਤ ਜ਼ਿਆਦਾ ਨੇ, ਜਿਹੜੀ ਆਪਣੀ ਆਪਣੀ ਦਿੱਕਤਾਂ ਲੈ ਕੇ ਇੱਥੇ ਮਰੀਜ਼ ਆਉਂਦੇ ਨੇ। ਆ ਜਾ ਅੱਗੇ ਆ ਜਾ। ਇਹਨਾਂ ਦਾ ਕੀ ਹੈ ਬੇਟਾ?
ਇਹਨਾਂ ਦਾ ਜੀ ਹੈਗਾ ਹਾਰਟ ਫੇਲ ਹੋ ਗਿਆ, ਹਾਰਟ ਦੀ ਪ੍ਰੋਬਲਮ ਹੈ ਇਹਨਾਂ ਦੇ ਫਾਦਰ ਸਾਹਿਬ ਨੂੰ।
ਕਿਹਨੂੰ ਹਾਰਟ ਦੀ ਦਿੱਕਤ ਹੈ? ਅੱਛਾ ਜੀ।
ਤੇ BP high ਹੋ ਗਿਆ, CMC ਨੇ ਐਡਮਿਟ ਕੀਤਾ ਹੋਇਆ ਤੇ ਵੈਂਟੀਲੇਟਰ ਤੇ ਵੀ ਹੈਗੇ ਨੇ।
ਓਕੇ, ਤੁਸੀਂ ਪਹਿਲੀ ਵਾਰ ਆਏ ਹੋ ਇੱਥੇ?
पहली बार आए थे।
नहीं, दूसरी बार आए हैं। पहले बार आपने जवाब दे दिया था, फिर हमने बात की, फिर उन्होंने फिर यहाँ का एड्रेस दिया।
फोन नंबर दिया।
आप दो सिस्टर्स हो?
नहीं, मैं अकेली हूँ।
आप क्या लगते हो इनके?
मैं इसकी फ्रेंड।
आपके भाई बहन कितने हैं?
छोटे, मैं बड़ी हूँ, दो छोटे भाई हैं।
आप क्या काम करते हो?
अभी अभी पढ़ाई कर रहे थे बीए में भी।
और पापा क्या काम करते हैं?
पापा साइकिल में पंचर नहीं बनाते हैं, वो करते हैं।
अपनी दुकान पे कि किसी के अंडर काम करते हैं?
किसी का अपनी दुकान में खोखा नहीं था पान की उस पे।
हाँ। आप अकेले ही हो? बच्चे कितने हैं उनके? आप भाई बहन कितने हो?
हाँ, मैं बड़ी हूँ, दो छोटे भाई हैं।
छोटे भाई। तो आप कब आए थे हमारे पास पहले?
पहले मैं नहीं आई थी, मेरे मम्मा आए थे।
इसकी मम्मा आई।
कब आए थे?
3 हफ्ता हो गया।
इसी पेशेंट के लिए आए थे? कोई डेट याद है आपको? यहाँ पर लिखी होगी ना किस डेट को आए थे, तो हम चेक कर सकते हैं कि क्या लिखा था आपके लिए उस पेशेंट के लिए। कौन सी डेट को,
ये याद नहीं, मम्मा आए 2-3 दिन हो गए हैं।
कौन सी डेट को आए थे बेटा?
2-3।
हैं? आप मम्मा से पूछो आए थे, क्या बात हुई? आप आए थे साथ में उनके?
नहीं, मैं नहीं आई थी।
फिर आपको क्या मालूम है यहाँ पर क्या बात हुई हमारे साथ? ऐसे कौन पता लगाएगा?
नहीं, उन्होंने कहा आपने मना कर दिया इसलिए कि कहते कि आप हम गवर्नमेंट की तरफ से कर सकते हैं, प्राइवेट से हम कुछ नहीं कर सकते हैं।
तो अगर आपके पेशेंट को हम पीजीआई जो एडमिट करवा दें तो आपको कोई दिक्कत है? वहां से इलाज करवा देते हैं सारा फ्री में।
पर अगर आप इलाज करवाना चाहते हो तो करवा दो, बट ये ना पेशेंट को कुछ हो ना जाए।
देखो मेरी बहन, आप मेरी बहन जैसे हो। यहाँ पर पेशेंट देखो कितने बैठे हैं पीछे, 50 पेशेंट बैठे हैं। सबका प्राइवेट में ट्रीटमेंट करवाना पॉसिबल नहीं है। डोनेशन करने वाला एक भी नहीं बैठा। ये डोनेशन करने वालों की कुर्सी है, वो हेल्प लेने वालों की कुर्सी है। तो जब हेल्प देने वाले इतने नहीं है अब तो हेल्प इतने लोगों की कैसे करेंगे प्राइवेट में? तो अगर आप जाना चाहते हो पीजीआई में तो वहाँ पे फाइनेंशियल की दिक्कत सारी हमारी, जितना भी पैसा लगेगा हम लगाएंगे।
लगाओ।
हाँ, पर सीएमसी प्राइवेट है, यहाँ पर हम इतनी मदद नहीं कर पाएंगे।
आप यहाँ पे हेल्प कर दोगे?
फुल एंड फाइनल, ये मेरी वीडियो लाइव चल रही है, ये सबूत होता है कि कल को मैं मुकर ना जाऊं। ये प्रूफ होता है ना कि जैसे मैं बड़ी बड़ी बातें कर दूं, ये माइक इसीलिए हाथ में पकड़ा हुआ है कि हजारों करोड़ों लोग भी साथ सुनते हैं। सीधी सी बात है ना, लोगों को भी इतना पता है कि जब पैसे देने वाले नहीं बैठे तो मैं क्या करूंगा, घर से तो इतने पैसे ला के कैसे दूंगा। किसी की 5,000 की हेल्प कर दूंगा, 10 की कर दूंगा, 20 की कर दूंगा, पर यहाँ पर तो करोड़ों रुपए चाहिए। तो आप ये पाजी से बात कर रही, पाजी आप ਬੱਚਿਆਂ ਨੂੰ ਪਿਆਰ ਨਾਲ ਸਮਝਾ ਦਿਓ ਸਾਰਾ ਕੀ ਇਹਨਾਂ ਦੇ ਪੇਸ਼ੈਂਟ। यहाँ से आप ये भैया आपके बड़े, इनसे पूछ लीजिए क्या कहते हैं क्या नहीं। ਮੈਂ ਰਿਕੁਐਸਟ ਕਰਨਾ ਚਾਹੁੰਦਾ ਵੀਡੀਓ ਰਾਹੀਂ, ਇੱਕ ਮੈਂ ਅੱਜ ਨਾ ਥੋੜਾ ਜਿਹਾ ਗੁੱਸਾ ਵੀ ਆ। ਸਾਡੀ ਦੇਖੋ NGO ਦਾ ਨਾਮ ਕਿੰਨਾ ਵੱਡਾ ਹੈ, ਤੇ ਪਿੱਛੇ ਜਾਈ ਉੱਥੇ ਟੀਮ ਮੈਂਬਰ ਗਿਣਤੀ ਕਰੋ ਕਿੰਨੇ ਨੇ। ਇੱਕ ਭੈਣ, ਇਹ ਵੀ ਚਲੋ ਇਹਨਾਂ ਦਾ ਬੜੱਪਨ ਹੈ ਕਿ ਪਿਛਲੇ 10 ਕੁ ਦਿਨਾਂ ਤੋਂ ਆਉਣਾ ਸ਼ੁਰੂ ਕੀਤਾ ਇਹਨਾਂ ਨੇ। ਇੱਕ ਆ ਢਿੰਗਰਾ, ਇਹ ਵੀ ਹੁਣੀ ਆਉਣਾ ਸ਼ੁਰੂ ਹੋਇਆ, ਪਹਿਲਾਂ ਇਹ ਵੀ ਬੜੀ ਵੱਡੀ ਬ੍ਰੇਕ ਤੇ ਰਿਹਾ। ਦੋ, ਇੱਕ ਸਚਿਨ ਭਾਜੀ ਬੈਠੇ, ਤਿੰਨ, ਇੱਕ ਵੰਸ਼ ਬੈਠਾ, ਚਾਰ, ਪੰਜਵਾਂ ਮੈਂ, ਛੇਵਾਂ ਵੀਡੀਓ ਬਣਾ ਰਿਹਾ, ਸੱਤਵਾਂ ਜੌਨੀ। ਸੱਤ ਟੀਮ ਮੈਂਬਰ ਅਸੀਂ ਇੱਥੇ ਹੈਗੇ ਆ ਕਿ ਲੁਧਿਆਣੇ ਦੀ ਆਬਾਦੀ ਸੱਤ ਆਬਾਦੀ ਹੈ। ਲੱਖ ਦੀ ਲਾਹਨਤ ਹੈ ਯਾਰ, ਜਿਹੜੇ ਲੋਕ ਇੱਥੇ ਆ ਕੇ ਐਜ਼ ਅ ਵਲੰਟੀਅਰ ਵੀ ਨਾ ਸੇਵਾ ਕਰ ਸਕਦੇ। ਮੇਰੇ ਕੋਲ ਇਸ ਟਾਈਮ ਖੜਨ ਦੇ ਵੀ ਹਾਲਾਤ ਨਹੀਂ ਹੈਗੇ, ਬੁਖਾਰ ਬਹੁਤ ਤੇਜ਼ ਹੈ, ਗਲਾ ਜਾਮ ਹੈ, ਸਿਰ ਦਰਦ ਹੈ, ਪਰ ਮੈਨੂੰ ਲੱਗਦਾ ਹੈ ਕਿ ਸੇਵਾ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਇਹ ਸਰੀਰ 'ਚ ਜਾਨ ਹੈ, ਐਂਡਲੇ ਸਾਹ ਤੱਕ।
ਸੇਵਾ 'ਚ ਲੱਗਣਗੇ। ਮੈਂ ਬੇਨਤੀ ਕਰਨਾ ਚਾਹੁੰਦਾ ਸੇਵਾਦਾਰਾਂ ਨੂੰ ਵੀ, ਖਾਸ ਕਰ ਜਿਹੜੇ ਇਸ NGO ਤੇ ਉਂਗਲਾਂ ਚੱਕਦੇ ਨੇ, ਘੱਟੋ ਘੱਟ ਇੱਥੇ ਆ ਕੇ ਬਹਿ ਕੇ ਸੇਵਾ ਹੀ ਦੇਖ ਲਓ ਯਾਰ। ਇਹ ਵੀ ਤਾਂ ਕਿਸੇ ਦੇ ਮਾਂ ਦੇ ਪੁੱਤ ਹੀ ਨੇ। ਆ ਵੰਸ਼ ਵਿਚਾਰਾ 18 ਸਾਲ ਦਾ ਮੁੰਡਾ ਆਇਆ ਨੇ ਨਹੀਂ ਠੰਡ 'ਚ, ਉਹ ਬੈਠੇ ਨੇ ਨਾ, 7 ਟੀਮ ਮੈਂਬਰ ਆ ਅਸੀਂ, ਤੇ ਪੇਸ਼ੈਂਟ ਕਿੰਨਾ ਬੈਠਾ ਦੇਖਿਓ। ਕੁਰਸੀਆਂ ਲਾਣੀਆਂ, ਇਕੱਲੇ ਇਕੱਲੇ ਨਾਲ ਗੱਲਬਾਤ ਕਰਨੀ, ਡੋਨਰ ਅਟੈਂਡ ਕਰਨੇ, ਮਰੀਜ਼ਾਂ ਨੂੰ ਸਮਝਾਉਣਾ, ਇਹ ਚੰਗੀਆਂ ਗੱਲਾਂ ਨੇ। 7 ਟੀਮ ਮੈਂਬਰ ਸਿਰਫ ਅੱਜ ਪਹੁੰਚੇ ਨੇ, ਸਿਰਫ 7, ਲੋੜ 17 ਦੀ ਹੈ। ਕਾਹਦੇ ਸੇਵਾਦਾਰ ਹੋ ਯਾਰ ਤੁਸੀਂ? ਉਹਨਾਂ ਜਗ੍ਹਾ ਤੇ ਜਾ ਕੇ ਸੇਵਾ ਕਰਕੇ ਰਾਜੀ ਹੋ ਜਿੱਥੇ ਪਹਿਲਾਂ ਹੀ ਰਸ਼ ਹੈ। ਹੈ ਡਿੰਗਰੇ, ਜਿੱਥੇ ਪਹਿਲਾਂ ਹੀ ਸੇਵਾਦਾਰਾਂ ਦੀ ਲਾਈਨਾਂ ਲੱਗੀਆਂ ਵੀਆਂ, ਉੱਥੇ ਸੇਵਾ ਕਰਕੇ ਰਾਜੀ ਨੇ, ਜਿੱਥੇ ਲੋੜ ਹੈ ਇੱਥੇ ਕੋਈ ਆ ਕੇ ਰਾਜੀ ਨਹੀਂ। ਦੇਖੋ ਇੱਥੇ ਕੱਲਾ ਜੇ ਸਪੋਜ਼ ਇਹਦੇ ਆਹ ਟੀਮ ਮੈਂਬਰਾਂ ਦੇ ਵਿੱਚੋਂ ਅੱਜ ਢਿੰਗਰਾ ਵੀ ਜੇ ਨਾ ਆਉਂਦਾ, ਇੱਥੇ ਕੌਣ ਬਹਿ ਕੇ ਮਰੀਜ਼ਾਂ ਨੂੰ ਸਮਝਾਉਂਦਾ? ਉਹ ਭੈਣ ਵਿਚਾਰੀ ਆਈ ਹੋਈ ਹੈ। ਇੱਕ ਤਾਂ ਸੇਵਾਦਾਰ ਪਤਾ ਨਹੀਂ ਅਹਿਸਾਨ ਸਮਝਦੇ ਨੇ Anmol Kwatra ਤੇ ਕਿਸੇ ਅਹਿਸਾਨ ਕਰਦੇ ਆ। ਇੱਥੇ ਕੋਈ ਕਿਸੇ ਤੇ ਅਹਿਸਾਨ ਨਹੀਂ ਕਰਦਾ। ਸੇਵਾਦਾਰ ਸਮਝ ਕੇ ਆਇਆ ਕਰੋ। ਮੇਰੀ ਬੇਨਤੀ ਹੈ ਕਿ ਠੰਡ ਬਹੁਤ ਹੈ, ਸਾਰੇ ਘਰ ਬਹਿ ਕੇ ਪੋਡਕਾਸਟ ਦੇਖੋ Anmol Kwatra ਦੇ, AK talk show ਦੇ ਪੋਡਕਾਸਟ ਆਇਆ ਅੱਜ ਇੱਕ ਨਵਾਂ, ਉਹ ਵੀ ਦੇਖਿਓ ਜਾ ਕੇ। ਕਮੈਂਟਾਂ 'ਚ ਮੈਂ ਲਿੰਕ ਪਾਉਂਗਾ, ਸ਼ੇਅਰ ਕਰਿਓ। ਮਾੜੇ ਕੰਟੈਂਟ ਨੂੰ ਤਾਂ ਬਹੁਤ ਗਾਲਾਂ ਕੱਢਦੇ ਹੋ, ਚੰਗੇ ਕੰਟੈਂਟ ਨੂੰ ਵੀ ਪ੍ਰਮੋਟ ਕਰਿਆ ਕਰੋ। 6 ਪੋਡਕਾਸਟ ਅਸੀਂ ਜੱਸੇ ਬਾਈ ਨਾਲ ਕੀਤੇ ਨੇ, ਬੜੇ ਵਧੀਆ ਵਧੀਆ ਪੋਡਕਾਸਟ ਨੇ। ਪਰ ਮੇਰਾ ਅੱਜ ਦਿਲ ਬੜਾ ਉਦਾਸ ਹੈ, ਪਰੇਸ਼ਾਨ ਹੈ ਕਿ ਯਾਰ ਲੁਧਿਆਣੇ ਦੀ ਇੰਨੀ ਵੱਡੀ ਆਬਾਦੀ ਹੈ ਔਰ ਇੰਨੀ ਆਬਾਦੀ ਦੇ ਵਿੱਚੋਂ ਵੀ ਕੀ ਸੇਵਾਦਾਰ ਬਣ ਕੇ ਤੇ ਸੇਵਾ ਕਰਨ ਨਹੀਂ ਆ ਸਕਦੇ? ਕਾਹਦੇ ਬੰਦੇ ਹੋ ਯਾਰ, ਹੈਂ? ਮਤਲਬ ਲਾਹਨਤ ਹੈ ਯਾਰ, ਲਾਹਨਤ ਕਿ ਸੇਵਾਦਾਰ ਬਣ ਕੇ 2 ਘੰਟੇ ਇੱਥੇ ਆ ਕੇ ਤੁਸੀਂ ਸੇਵਾ ਨਹੀਂ ਕਰਾ ਸਕਦੇ। ਕਿੰਨਾ ਮਰੀਜ਼ ਬੈਠਾ ਦੇਖੋ ਸਾਹਮਣੇ, ਇੰਨਾ ਮਰੀਜ਼ ਬੈਠਾ ਹੈ, ਇਕੱਲੇ ਇਕੱਲੇ ਨੂੰ ਸੁਣਨਾ, ਸੇਵਾ ਲਵਾਉਣੀ ਕਿੰਨਾ ਔਖਾ ਕੰਮ ਹੈ ਯਾਰ ਇਹ। ਡੁੱਬ ਕੇ ਮਰ ਜਾਣਾ ਚਾਹੀਦਾ ਐਸੇ ਲੋਕਾਂ ਨੂੰ ਜਿਹੜੇ ਸ਼ਾਮ ਨੂੰ ਫੋਨਾਂ ਤੇ ਰੀਲਾਂ ਤੇ ਦਿਹਾੜੀ ਲਾ ਦਿੰਦੇ ਨੇ, ਸਾਰਾ ਦਿਨ ਫੋਨ ਤੇ ਹੀ ਬੈਠੇ ਰਹਿੰਦੇ ਨੇ ਵਿਹਲੇ, ਪਰ ਇਹ ਨਹੀਂ ਇੱਥੇ ਆ ਕੇ 2 ਘੰਟੇ ਮਰੀਜ਼ਾਂ ਦੀ ਸੇਵਾ ਲਵਾ ਦੀ। 7 ਜਾਣੇ ਅਸੀਂ ਟੀਮ ਮੈਂਬਰ, 7 ਤੇ ਲੋੜ 17 ਜਾਣਿਆਂ ਦੀ, ਤੇ ਘਰੇ ਬਹਿ ਕੇ ਕੁੱਤਿਆਂ ਵਾਂਗੂ ਭੰਗਵਾ ਲਓ ਇਹਨਾਂ ਕੋਲ। ਇਹ ਪੈਸੇ ਖਾਂਦੇ ਨੇ, ਇਹ ਚੋਰ ਨੇ, ਇਹ ਚੋਰਾਂ ਦੇ ਕੋਲ ਆ ਕੇ ਫੜ ਹੀ ਲਓ ਚੋਰਾਂ ਨੂੰ। ਮੈਂ ਰਿਕੁਐਸਟ ਕਰਨਾ ਚਾਹੁੰਦਾ ਬਾਰ-ਬਾਰ ਵੀਡੀਓ ਰਾਹੀਂ ਕਿ ਠੰਡ ਬਹੁਤ ਜ਼ਿਆਦਾ, ਇੰਨੀ ਠੰਡ ਦੇ ਵਿੱਚ ਜਿਹੜੇ ਮਰੀਜ਼ ਨੇ ਵਿਚਾਰੇ ਉਹਦਾ ਲੋੜਵੰਦ ਨੇ, ਆਣਗੇ ਹੀ ਆਣਗੇ। ਡੋਨਰਾਂ ਨੂੰ ਬੇਨਤੀ ਹੈ ਕਿ ਡੋਨਰ ਨੇ ਜਿਹੜੇ ਉਹ ਦਿਨੇ ਵੀ ਸੇਵਾ ਕਰ ਸਕਦੇ ਨੇ ਔਰ ਉਹ ਸਾਡੇ ਨੰਬਰਾਂ ਤੇ ਕਾਲ ਕਰਕੇ ਇੱਥੇ ਸੇਵਾ ਨਿਭਾ ਸਕਦੇ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਥੋੜ੍ਹਾ ਜਿਹਾ ਜ਼ਿਆਦਾ ਨਹੀਂ ਬੋਲ ਪਾਊਂਗਾ, ਤੇ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਸਰਬੱਤ ਦੇ ਭਲੇ ਲਈ ਅਰਦਾਸ ਕਰਿਓ। ਦੁਨੀਆ 'ਚ ਉਹ ਵੀ ਚਿਹਰੇ ਹੱਸਦੇ ਵਸਦੇ ਰਹਿਣ ਜਿਨ੍ਹਾਂ ਨੂੰ ਅਸੀਂ ਨਾ ਕਦੀ ਮਿਲੇ ਹਾਂ ਨਾ ਕਦੀ ਮਿਲਣਾ। ਕਿੰਨੀ ਦੁਨੀਆ 'ਚ ਚਿਹਰੇ ਐਸੇ ਨੇ ਨਾ ਜਿਨ੍ਹਾਂ ਨੂੰ ਅਸੀਂ ਕਦੀ ਨਹੀਂ ਮਿਲਣਾ, ਬਾਹਰ ਗੋਰੇ ਕਾਲੇ, ਅਸੀਂ ਨਹੀਂ ਮਿਲਣਾ ਉਹਨਾਂ ਨੂੰ, ਪਰ ਪਰਮਾਤਮਾ ਉਹਨਾਂ ਨੂੰ ਵੀ ਹੱਸਦਾ ਵਸਦਾ ਰੱਖੀ। ਐਦਾਂ ਦੀ ਨੇਚਰ ਬਣਾਓ, ਐਦਾਂ ਦਾ ਆਪਣਾ ਹਿਰਦੇ ਬਣਾਓ।
ਦੇਖੋ, ਬੜੇ ਵਿਚਾਰੇ ਲੋੜਵੰਦ ਮਰੀਜ਼ ਨੇ ਤੇ ਮੈਨੂੰ ਮਾਫੀ ਦਿਓ, ਅੱਜ ਥੋੜੀ ਤਬੀਅਤ ਬਹੁਤ ਜ਼ਿਆਦਾ ਹੀ ਖਰਾਬ ਹੈ 2 ਕੁ ਦਿਨਾਂ ਤੋਂ। ਮਹਾਰਾਜ ਜਲਦੀ ਠੀਕ ਕਰਨ ਤੇ ਮਹਾਰਾਜ ਦੁਬਾਰਾ ਸੇਵਾ ਦੇ ਵਿੱਚ ਐਂ ਹੀ ਲਾਣ। ਤੇ ਠੰਡ ਬਹੁਤ ਜ਼ਿਆਦਾ ਹੈ। ਮੈਂ ਤਾਂ ਬਸ ਲਾਈਵ ਇਸ ਕਰਕੇ ਹੋਇਆ ਸੀਗਾ ਕਿ ਡੋਨਰ ਜਿਹੜੇ ਸ਼ਾਮ ਦੀ ਉਡੀਕ ਕਰਦੇ ਨੇ ਕਿ ਸ਼ਾਮੀ ਠੰਡ ਬਹੁਤ ਹੈ, ਅਸੀਂ ਨਹੀਂ ਜਾ ਸਕਦੇ, ਉਹ ਦਿਨੇ ਵੀ ਸੇਵਾ ਕਰ ਸਕਦੇ ਨੇ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਰੀਪੋਸਟ ਕਰਿਓ, ਕਮੈਂਟ ਕਰਕੇ ਅਰਦਾਸ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।